ਅਬ ਕੀ ਮੈਨ ਮੈਨ ਮਾਮਲੇ ਸਾਰੇ ਇਹਨਾਂ ਦਾ ਤੇ ਕੀ ਮੈਨ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਹੈ ਫਰੋਤੀ ਇਹ ਜਸਪੀ ਸਿੰਘ ਹੈ ਜੀ ਇਹਨੇ ਮਾਸਟਰ ਜਸਮਿੰਦਰ ਸਿੰਘ ਵਾਸੀ ਪਿੰਡ ਗੰਦਰ ਤੋਂ ਜੀ 5 ਲੱਖ ਦੀ ਫਰੋਤੀ ਮੰਗੀ ਸਾਰੇ ਨੇ ਤੇ ਪਛੋਂ ਦੇ ਇਸ ਤੋਂ ਮਕਦਮਾ ਦਰਜ ਕਰਕੇ ਪੁਲਿਸ ਨੇ ਅਸੀਂ ਨੂੰ ਅਰੈਸਟ ਕਰ ਲਿਆ ਜੀ ਤੇ ਅੱਜ کورٹ ਚ ਪੇਸ਼ ਕੀਤਾ ਸੀ ਜਿਹਨਾਂ ਇੱਕ ਦਿਨ ਦਾ ਪੁਲਿਸ ਰਿਮਾਂਡ ਮਿਲਿਆ ਇਹਦੀ ਮੈਲਦੀ ਹੈ ਸਾਰੇ ਕਿ ਇਹ ਕਰਾ ਕੇ ਤੇ ਕੀ ਇਹ ਜੋ ਗਿੱਤ ਦੀ ਚੱਲੂ ਕਰਦੇ ਆ ਜੀ ਜੋ ਸਾਹਮਣੇ ਉਸ ਕਾਰਵਾਈ ਕੀਤੀ ਜਾਵੇ ਪਹਿਲਾਂ ਵੀ ਕੋਈ ਰਿਕਾਰਡ ਕੋਡ ਹੈਗਾ ਜਾਂ ਮਾਮਲੇ ਮੂਲੇ ਦਰਜੰਦਾ ਕੋਈ ਪਹਿਲਾਂ ਸਰ ਹੈ ਨਹੀਂ ਕੋਈ ਰਿਕਾਰਡ ਮਾ ਮਲਾਇ ਤੇ ਕੀ ਦੇ ਨਾਮ ਤੇ ਮੰਗੀ ਗਈ ਸੀ ਕੋਈ ਫਰੋਤੀ ਕਿਦਾਂ ਮੰਗਵਾ ਕੇ ਸੀ ਇਹ ਸਾਰੇ ਗੋਲਡੀ ਬਰਾੜ ਦਾ ਨਾਮ ਲਿਆ ਸੀ ਮੈਂ ਉਹਦਾ ਬੰਦਾ ਗੋਲਡੀ ਬਰਾੜ ਦਾ ਬੰਦਾ ਹੈ ਹੂੰ ਕੀ ਬਣਾ ਕੇ ਲਿਆ ਸੀ ਇਹ ਕਿੰਨੇ ਟਾਈਮ ਚ ਮਲੋ ਪੁਲਿਸ ਨੇ ਹਾਸਲ ਕਰ ਲਿਆ ਗ੍ਰਿਫਤਾਰ ਕਰਨ ਤੇ ਸਰ 48 ਘੰਟੇ ਚ ਹੋ ਗਈ ਜੀ ਅਨਸਰ ਇੱਕ ਲੱਕੇ ਮਿੰਡੇ ਦਾ ਫਰੋਤੀ ਮੰਗਣ ਦਾ ਮਾਮਲਾ ਸੀਗਾ ਟੀਚਰ ਕੋਲ ਕੀ ਮਾਮਲਾ ਕੀ ਸੀਗਾ ਤੇ ਕੀ ਗਿਆ ਹੋਇਆ ਇਹ ਪਿੰਡ ਲੱਕੜ ਵਾਲਾ ਦੇ ਸਰਕਾਰੀ ਸਕੂਲ ਦੇ ਵਿੱਚ ਟੀਚਰ ਲੱਗਿਆ ਹੋਇਆ ਪਰਮਿੰਦਰ ਸਿੰਘ ਉਹਨੂੰ ਦੋਕ ਦਿਨ ਤੋਂ ਕਾਲ ਆ ਰਹੀਆਂ ਸੀ ਕਿਸੇ ਵਿਅਕਤੀ ਦੀਆਂ ਬਾਹਰਲੇ ਨੰਬਰ ਤੋਂ ਕੋਈ ਸੈਕੰਡ ਲਾਈਨ ਦਾ ਨੰਬਰ ਸੀਗਾ ਕਿ ਮੈਂ 골ਡੀ ਬਰਾਡ ਬੋਲਦਾ ਤੇ ਜਿਹੜਾ ਉਸ ਤੋਂ ਉਸਨੇ 5 ਲੱਖ ਰੁਪਏ ਦੀ ਫਰੋਤੀ ਦੀ ਮੰਗ ਕੀਤੀ ਧਮਕੀ ਦੇ ਕੇ ਤੇ ਉਸ ਨੂੰ ਇੱਕ ਲਿਖਤੀ ਮੈਸੇਜ ਵੀ ਪਾਇਆ ਜਸਟ ਲਾਰੈਂਸ ਗਰੁੱਪ ਦਾ 골ਡੀ ਬਰਾਡ ਦਾ ਹੋਰ ਗੈਂਗਸਟਰ ਦੇ ਨਾਮ ਲਿਖ ਕੇ ਉਹਨੇ ਉਹਨੂੰ ਧਮਕੀ ਦਿੱਤੀ ਵਰਬਰ ਉਸ ਮਨ ਚ ਜਿਹੜਾ ਕੱਲ ਸਾਡੇ ਕੋਲੇ ਉਹ ਕੰਸਰਨ ਟੀਚਰ ਵੱਲੋਂ ਇਲਾਹ ਦਿੱਤੀ ਗਈ ਸੀ ਅਸੀਂ ਉਹ ਤੇ ਜੋ ਹੈਗਾ ਟੈਕਨੀਕਲ ਸੈਲ ਦੀ ਮਦਦ ਨਾਲ ਤੇ ਹੋਰ ਏਜੰਸੀਆਂ ਦੀ ਮਦਦ ਨਾਲ ਅਸੀਂ ਆਪਣਾ ਉਹ ਨੂੰ ਟ੍ਰੇਸ ਕਰਕੇ ਜਿਹੜਾ ਹੈਗਾ ਜਿੰਨੇ ਕਾਲ ਕੀਤੀ ਸੀ ਉਹਨੂੰ ਗ੍ਰਿਫਤਾਰ ਕੀਤਾ ਜੋ ਇਹ ਜਸਪ੍ਰੀ ਸਿੰਘ ਹੈ ਆਪਣਾ ਪਿੰਡ ਲੱਕੜ ਵਾਲੇ ਦਾ ਹੀ ਰਹਿਣ ਵਾਲਾ ਇਹਦੇ ਵੱਲੋਂ ਇਹ ਕਾਲ ਕੀਤੀ ਗਈ ਸੀਗੀ ਇਹ ਪਹਿਲਾਂ ਐਸਐਸ ਸਕੂਲ ਚ ਦਾ ਸਟੂਡੈਂਟ ਰਹਿ ਚੁੱਕਾ ਕੀ ਕੋਈ ਉਹਦਾ ਅੱਗੇ ਗੈਂਗ ਨਾਲ ਹੈ ਸਬੰਧ ਚ ਕੋਈ ਲੱਗ ਰਿਹਾ ਕੋਈ ਅਸੀਂ ਜਿਹੜਾ ਜਿਹਦੇ ਸਬੰਧੀ ਪੁਲਿਸ ਰਿਪੋਰਟ ਲੈ ਕੇ ਅੱ ਤੋਂ ਫਰਦਰ ਪੁੱਛਗਿੱਛ ਕਰਾਂਗੇ ਕਿ ਇਸਨੇ ਕਿਸ ਦੀ ਸ਼ਹਿਤ ਜਾਂ ਕਿਸੇ ਹੋਰ ਨਾਲ ਰਲ ਕੇ ਇਹ ਕੰਮ ਕੀਤਾ ਈਆਂ ਆਪਦੇ ਤੌਰ ਤੇ ਕੀਤਾ ਪਹਿਲਾਂ ਵੀ ਕੋਈ ਮਾਮਲੇ ਮੂਲੇ ਦਰਜੇ ਦੀ ਇਸ ਬੰਦੇ ਤੇ ਕੋਈ ਨਹੀਂ ਹੈ ਤੇ ਸਾਡੇ ਕੋਲੇ ਫਿਰ ਨਾਲ ਕੋਈ ਨਹੀਂ ਪਰ ਫਿਰ ਵੀ ਅਸੀਂ ਇਹਦੀ ਤੈਕੀਕਤ ਕਰ ਰਹੇ ਹਾਂ ਹਾਂਜੀ ਮਲੋਟ ਵਾਲਿਓ ਆਹ ਤੁਹਾਨੂੰ ਰਖੜੀ ਦੇ ਸ਼ੁਭ ਮੌਕੇ ਤੇ ਮਨਾਲੀ ਲੈ ਚਲਦੇ ਹਾਂ ਕਿਵੇਂ ਗੁਪਤਾ ਜੀ ਦੱਸਣਗੇ ਤੁਸੀਂ ਕਰਨਾ ਕੀ ਹੈ ਸਾਡੇ ਕੋਲ ਕੋਈ ਵੀ ਮੋਬਾਈਲ ਪਰਚੇਜ਼ ਕਰਦੇ ਹੋ ਅਸੀਂ 31 ਅਗਸਤ ਨੂੰ ਡਰਾ ਕੱਢਾਂਗੇ ਪੰਜ ਮੈਂਬਰਾਂ ਨੂੰ ਅਸੀਂ ਮਨਾਲੀ ਲੈ ਕੇ ਜਾਵਾਂਗੇ 4 ਦਿਨਾਂ ਲਈ ਫ੍ਰੀ ਐਂਡ